ਜਿਉਂਦੇ ਮਾਂ ਬਾਪ ਨੂੰ ਪਾਣੀ ਨਹੀਂ ਪੁੱਛਦਾ ਵਿਚਾਰਾ, ਮਰਨ ਤੋਂ ਪਿੱਛੋਂ ਉਹਦੇ ਲਈ ਬਹੁਤ ਕੁਝ ਕਰਦਾ ਹੈ। ਕਿਉਂ ਕਰਦਾ ਹੈ? ਕਿਉਂਕਿ ਲੋਕਾਂ ਦੇ ਵਿੱਚ ਮੇਰੀ ਇੱਜ਼ਤ ਬਣ ਜਾਵੇ, ਲੋਕਾਂ ਵਿੱਚ ਮੇਰਾ ਨਾਂ ਰਹਿ ਜਾਵੇ। ਜਿਉਂਦੇ ਨੂੰ ਵਿਚਾਰੇ ਨੂੰ ਪਾਣੀ ਨਹੀਂ ਪੁੱਛਿਆ, ਪ੍ਰਸ਼ਾਦਾ ਪਾਣੀ ਨਹੀਂ ਪੁੱਛਿਆ, ਉਹ ਤਰਸਦਾ ਚਲੇ ਗਿਆ ਸੰਸਾਰ ਤੋਂ। ਮਰਨ ਤੋਂ ਪਿੱਛੋਂ ਉਹਦੇ ਭੋਗ ਤੇ ਫਿਰ ਛੱਤੀ ਪ੍ਰਕਾਰ ਦੇ ਭੋਜਨ ਬਣਾ ਕੇ ਛਕਾਉਂਦਾ ਹੈ ਕਿ ਲੋਕਾਂ ਵਿੱਚ ਮੇਰੀ ਮਹਿਮਾ ਹੋਵੇ। ਮਰਨ ਤੋਂ ਪਿੱਛੋਂ ਉਹਦੇ ਨਾਮ ਉੱਪਰ ਫਿਰ ਬਹੁਤ ਕੁਝ ਦਿੰਦਾ ਹੈ ਧਰਮ ਦੇ ਸਥਾਨਾਂ ਤੇ, ਉਹਦਾ ਨਾਮ ਵੀ ਲਿਖਾ ਦਿੰਦਾ ਹੈ ਕਿ ਕਿ ਫਲਾਣੇ ਦੀ ਯਾਦ ਵਿੱਚ ਉਹਦੇ ਪੁੱਤਰ ਨੇ ਜਾਂ ਉਹਦੀ ਧੀ ਨੇ ਆਹ ਕੁਝ ਦਿੱਤਾ, ਨਾਮ ਵੀ ਉੱਤੇ ਲਿਖਾ ਦਿੱਤਾ ਜਾਂਦਾ ਹੈ। ਮਹਾਰਾਜ ਕਹਿੰਦੇ ਫਿਰ ਮਰਨ ਤੋਂ ਪਿੱਛੋਂ ਕਈ ਵਾਰ ਉਹਨੂੰ ਪਿੱਤਰ ਸਮਝ ਕੇ ਪੂਜਦਾ ਵੀ ਹੈ ਕਿ ਪੂਜਿਆ ਜਾਵੇ ਜੀ, ਉਹਨੂੰ ਸ਼ਾਇਦ ਅਜੇ ਮੁਕਤ ਨਾ ਹੋਇਆ ਹੋਵੇ, ਮੁਕਤ ਹੋ ਜਾਵੇ। ਪਰ ਉਹ ਤਾਂ ਕਰਮਾਂ ਦੀ ਖੇਡ ਹੈ ਕਿ ਜਿਵੇਂ ਕਰਮ ਕਮਾ ਕੇ ਗਿਆ ਉਸ ਤਰ੍ਹਾਂ ਉਹਦੇ ਨਾਲ ਹੋਣਾ ਹੈ। ਸਤਿਗੁਰੂ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਮੂਏ ਸਰਾਧ ਕਰਾਹੀ, ਪਿੱਤਰ ਵੀ ਬਪੁਰੇ ਕਹੋ ਕੋ ਪਾਵੇ ਕਊਆ ਕੂਕਰ ਖਾਹੀ। ਮਰਨ ਤੋਂ ਪਿੱਛੋਂ ਸਰਾਧ ਵੀ ਕਰਾਉਂਦਾ ਉਹਦੇ ਨਾਮ ਤੇ। ਜਿਉਂਦੇ ਨੂੰ ਵਿਚਾਰੇ ਨੂੰ ਪਿੱਤਰ ਨਹੀਂ ਸਮਝਦਾ, ਜਿਉਂਦੇ ਦੀ ਗੱਲ ਨਹੀਂ ਪੁੱਛਦਾ, ਬਾਤ ਨਹੀਂ ਪੁੱਛਦਾ, ਨੇੜੇ ਨਹੀਂ ਪੈਂਦਾ। ਤੇ ਮਰਨ ਤੋਂ ਪਿੱਛੋਂ ਵਿਚਾਰਾ ਬਹੁਤ ਕੁਝ ਲੋਕਾਂ ਨੂੰ ਕਰ ਕਰ ਦਿਖਾਉਂਦਾ ਹੈ। ਐ ਭਲਿਆ, ਦੋ ਚਾਰ ਦਿਨ ਲੋਕ ਤੇਰੀ ਸ਼ੋਭਾ ਗਾਉਣਗੇ ਕਿ ਹਾਂ, ਇਸ ਇਨਸਾਨ ਨੇ ਆਪਣੀ ਮਾਂ ਜਾਂ ਆਪਣੇ ਪਿਤਾ ਜਾਂ ਆਪਣੇ ਸੰਬੰਧੀ ਦੇ ਨਿਮਿਤ ਭੋਗ ਪਾਇਆ ਸੀ, ਬਹੁਤ ਕੁਝ ਛਕਾਇਆ, ਬਹੁਤ ਕੁਝ ਬਣਾਇਆ। ਚਾਰ ਕੁ ਦਿਨਾਂ ਪਿੱਛੋਂ ਭੁੱਲ ਜਾਣਗੇ। ਪਰ ਜੇ ਤੂੰ ਜਿਉਂਦੇ ਦੀ ਸੇਵਾ ਕਰ ਤੇ ਫੇਰ ਸਾਰੀ ਉਮਰ ਜਦੋਂ ਤੱਕ ਤੂੰ ਜੀਵੇਗਾ ਨਾ, ਲੋਕ ਤੇਰੀ ਸ਼ੋਭਾ ਕਰਨਗੇ ਕਿ ਭਾਈ ਨੇ ਆਪਣੇ ਮਾਂ ਬਾਪ ਦੀ ਬੜੀ ਸੇਵਾ ਕੀਤੀ ਹੈ, ਉਹਦਾ ਫਲ ਇਹਨੂੰ ਮਿਲ ਰਿਹਾ ਹੈ, ਉਹਨਾਂ ਦੀ ਕਮਾਈ ਇਹ ਖਾ ਰਿਹਾ ਹੈ। ਫਿਰ ਤੇਰੀ ਸ਼ੋਭਾ ਹੋਏਗੀ ਜੇ ਤੂੰ ਜਿਉਂਦਿਆਂ ਨੂੰ ਪੁੱਛੇਗਾ। ਜਿਉਂਦੇ ਵਿਚਾਰੇ ਪਾਣੀ ਤੋਂ ਚਲੇ ਗਏ, ਮਗਰੋਂ ਬਹੁਤ ਕੁਝ ਕਰਦਾ ਹੈ, ਕਿਸੇ ਥਾਂ ਹੀ ਨਹੀਂ ਪੈਣਾ।